ਦੀਪ ਕੁਮਾਰਿਆਂ ਤੇ ਵਾਸੀ علاوہ ਪੱਤਰਕਾਲੀ ਮਾਤਾ ਦੇ ਮੰਦਰ ਦੇ ਖਜ਼ਾਨਾ ਘਰ ਲੱਗੇ ਉਹਨੂੰ ਅਸੀਂ ਰਾਤ 9:30 ਦੇ ਦਿਨ ਚੈਕਿੰਗ ਕਰ ਰਹੇ ਸੀ ਕਿ ਅਸੀਂ ਦਰਾਣੇ ਚੈਕਿੰਗ ਕਾਰ ਨੂੰ ਰੋਕਿਆ ਤੇ ਕਾਰ ਦੇ ਵਿੱਚੋਂ ਜਿਹੜੇ ਨੇ ਕੋਈ 35 ਗੱਟੂ ਚੈਨਾ ਦੌਰ ਦੇ ਪ੍ਰਬੰਧ ਕੀਤੇ ਸੀ ਬਰੰਧ ਕਰਕੇ ਤੇ ਅਸੀਂ ਮਕਦਮਾ ਨੰਬਰ 1 ਦਰਜ ਰਜਿਸਟਰ ਕੀਤਾ ਜੀ ਸਰ ਕਿੱਥੋਂ ਲੈ ਆ ਗਿਆ ਸੀ ਕੁਛ ਨਾ ਦੱਸਿਆ ਇਹ ਜੀ ਨੇ ਪੁਰਾਣੇ ਰੱਖੇ ਸੀ ਕੋਲ ਇਹ ਦੱਸਣ ਦੇ ਮਤਲਬ ਕਿ ਪੁਰਾਣੇ ਕੋ ਰੱਖੇ ਸੀ ਤੇ ਉਸੇ ਦੀ ਸਪਲਾਈ ਕਰਿਆ ਸੀ ਸਰ ਇਹ ਸਪਲਾਈ ਕਰਨ ਚੱਲਦਾ ਸੀ ਜਾਂ ਕੀ ਸੀ ਸਰ ਨਹੀਂ ਇਹ ਜਿੱਦਾਂ ਹੁਣ ਤਿਆਰ ਆ ਰਿਹਾ ਬਸੰਤ ਰੋਥ ਦਾ ਇਹ ਵੇਚਣ ਵਾਸਤੇ ਕਿਹੋਂ ਇੱਕ ਤੇ ਕਿਹੋਂ ਦੋ ਦੇਣ ਵਾਸਤੇ ਕੱਟ ਕੇ ਲੈ ਗਿਆ ਸਰ ਕਿਹੜੀ ਜਗ੍ਹਾ ਤੁਹਾਨੂੰ ਕਾਬੂ ਕੀਤਾ ਸੀ ਇਹਦੀ ਅਸੀਂ ਸਾਡਾ ਫੋਕਲ ਪੁਆਇੰਟ ਹੈ ਜੀ ਸਰ ਇਕੱਲਾ ਦੀਆਂ ਹੋਰ ਵੀ ਨਹੀਂ ਇਕੱਲਾ ਜੀ ਇਕੱਲਾ ਫੋਕਲ ਪੁਆਇੰਟ ਦੇ ਵਿੱਚ ਇਹਦੀ ਕਾਰ ਨਹੀਂ ਰੋਕੀ ਹੈ ਸਰ ਇਹਨੇ ਕੁਝ ਦੱਸਿਆ ਤਾਂ ਪਹੁੰਚ ਗਿਆ ਕਿ ਤੇਲੀ ਦੇਰ ਤੋਂ ਕੰਮ ਕਰ ਰਹੇ ਸੀ ਇਹਨਾਂ ਕੋ ਕੱਟੂ ਪੁਰਾਣੇ ਪੈ ਸੀ ਅੱਛਾ ਪੁਰਾਣੇ ਕੱਟੇ ਪੱਟੇ ਪੈ ਤੇ ਉਹ ਪੁਰਾਣੇ ਕੱਟੂ ਦੀ ਸਪਲਾਈ ਕਰ ਰਹੇ ਸੀ ਸਰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਗੱਟੂ ਜਿਵੇਂ ਬੱਚੇ ਲੈ ਜਾਂਦੇ ਵੀ ਉਹਨਾਂ ਨੂੰ ਕੀ ਅਪੀਲ ਕਰਨਾ ਚਾਹ ਚੱਲੋ ਜੀ ਚੈਨਾ ਡੋਰਿਆ ਇਹ ਤੇ ਇੱਕ ਬਹੁਤ ਹੀ ਘਨੌਣੀਲੀ ਹਰਕਤ ਹੈ ਇਹਦੇ ਨਾਲ ਬਹੁਤ ਅੰਮ੍ਰਿਤਸਰ ਜਿੱਥੇ ਸਾਰੇ ਪੰਜਾਬ ਚ ਹੀ ਵਾਰਦਾਤਾਂ ਹੋਈਆਂ ਨੇ ਅਜੇ ਥੋੜਾ ਦਿਨ ਪਹਿਲਾਂ ਇੱਕ ਬਟਾਲਾ ਰੋਡ ਤੇ ਜਿਹੜਾ ਹੋਲੇ ਆ ਉਹਦੇ ਉੱਤੇ ਵੀ ਇੱਕ ਨੌਜਵਾਨ ਦੀ ਮੌਤ ਹੋਈ ਵੀਰ ਕੇ ਅਰੇ ਤੇ ਆ ਦੋ ਦਿਨ ਪਹਿਲਾਂ ਹੀ ਇੱਕ 9 ਸਾਲ ਦੀ ਲੜਕੀ ਦੀ ਮੌਤ ਹੋ ਗਈ ਹੈ ਜੀ ਤੇ ਚਾਈਨਾ ਡੋਰ ਜਿਹੜੀ ਆ ਇਹ ਬਹੁਤ ਜਿਆਦਾ ਖਤਰਨਾਕ ਹੈ ਇਸ ਤੇ ਬਿਲਕੁਲ ਪਾਬੰਦੀ ਲਗਣੀ ਚਾਹੀਦੀ ਤੇ ਕੋਸ਼ਿਸ਼ ਕਰ ਰਹੇ ਆਂ ਵੀ ਚਾਈਨਾ ਡੋਰ ਨੂੰ ਵਰਤਵਾਤ ਬਰੰਦ ਕੀਤਾ ਜਾਵੇ ਤੇ ਲੋਕਾਂ ਨੂੰ ਸੁਰੱਖਿਅਤ ਆਵਾਜਾਈ ਕਰ ਚਲਾਈ ਜਾਵੇ ਸਰ ਸਮਝਦੇ ਨਹੀਂ ਕਿ ਚਾਈਨਾ ਡੋਰ ਪੰਛੀ ਫੰਕਸ਼ਨਾਂ ਤੇ ਵੀ ਖਤਰਨਾਕ ਬਹੁਤ ਹੀ ਬਹੁਤ ਪੰਛੀ ਬਹੁਤ ਮਰਦੇ ਆ ਜੀ ਪੰਛੀਆਂ ਵਾਸਤੇ ਵੀ ਜਿਹੜੇ ਬੱਚੇ ਉਡਾਉਂਦੇ ਉਹਦੇ ਪਰਿਵਾਰਾਂ ਨੂੰ ਕੀ ਬਿਲਕੁਲ ਜੀ ਸਾਡੇ ਮਾਨਯੋਗ ਸੀਪੀ ਸਾਹਿਬ ਨੇ ਇੱਕ ਡਰੋਨ ਦੇ ਜ਼ਰੀਏ ਇੱਕ ਮੈਮ ਚਲਾਈ ਹੈ ਉਹਦੇ ਥਰੂ ਵੀ ਅਸੀਂ ਬੜੇ ਗੱਟੂ ਬਰਾਮਦ ਕੀਤੇ ਆ ਤੇ ਜਿਹੜੇ ਬੱਚੇ ਡਾਰ ਰਹੇ ਨੇ ਡਰੋਨ ਦੇ ਥਰੂ ਬੱਚਿਆਂ ਨੂੰ ਕਾਬੂ ਕਰਕੇ ਪੁੱਛਿਆ ਪੁੱਛਗਿਸ਼ ਕੀਤੀ ਜਾ ਰਹੀ ਵੀ ਇਹ ਡਰੋਨ ਦੇ ਜਿਹੜੀ ਡੋਰੇ ਕਿੱਥੋਂ ਲੈ ਕੇ ਆ ਰਹੇ ਸਿਰ ਉਹਨਾਂ ਦੇ ਪਰਵਾਣਾ ਦਾ ਵੀ ਕੋਈ ਮਾਮਲਾ ਦਰਜ ਕੀਤਾ ਜਾਏਗਾ ਜਿਹੜੇ ਪਰਿਵਾਰ ਪੇਰੈਂਟਸ ਨਹੀਂ ਰੋਕਦੇ ਬੱਚੇ ਬਿਲਕੁਲ ਜੀ ਬਿਲਕੁਲ ਆਧਨ ਵਾਰਨਿੰਗ ਦਿੱਤੀਆਂ ਨੇ ਸਾਡੇ ਸੀਨੀਅਰ ਅਫਸਰ ਸਾਹਿਬ ਨੇ ਜੇ ਨਾ ਹਟੇ ਤੇ ਫਿਰ ਉਹਨਾਂ ਦੇ ਮਾਪਿਓ ਦੇ ਖਿਲਾਫ ਹੀ ਕਾਰਵਾਈ ਕੀਤੀ ਜਾਊਗੀ ਜਿਹੜੇ ਮਾਪਿਓ ਬੱਚੇ ਨੂੰ ਸ਼ਹਿਰ ਦੇ ਰਹੇ ਨੇ ਡੋਰ ਲਿਆ ਕੇ ਆਪਣੇ ਬੱਚੇ ਨੂੰ ਖੁਦ ਦੇ ਰਹੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਤੇ ਹਰ ਸਾਲ ਡੋਰ ਲੋਕੀ ਕਹਿੰਦੇ ਕਿ ਬੰਦ ਹੋਵੇ ਪਰ ਫੇਰ ਤੋਂ ਚੱਲੀ ਜਾਂਦੀ ਰੋਜ਼ ਇਹਦੇ ਵਿੱਚ ਜੀ ਕਾਲੀਆਂ ਭੇਟਾ ਜੀ ਇਹ ਪੈਸੇ ਦੇ ਲਾਲਚ ਵਿੱਚ ਆਣ ਕੇ ਬਾਹਰੋਂ ਡੋਰ ਸਸਤੀ ਲਿਆ ਕੇ ਤੇ ਮਹਿੰਗੇ ਬਾਹਰ ਹੀ ਵੇਚਦੇ ਨੇ ਕਿ ਘੋਲੇ ਭਾਲੇ ਰੋਪਾ ਨੂੰ ਦੇਈ ਜਾਂਦੇ ਨੇ ਕਿਹੜੀ ਜਗ੍ਹਾ ਤੇ ਬੰਦੀ ਸੀ ਕੁਛ ਇਹਦੇ ਬਾਰੇ ਉਹਨਾਂ ਨੂੰ ਪਤਾ ਨਹੀਂ ਇਹ ਤਾਂ ਬਾਹਰੋਂ ਲੈ ਕੇ ਆਉਂਦੇ ਆ